20 ਮਈ 1710 ਈਸਵੀ ਨੂੰ Bahadur Shah ਨੂੰ ਸਿੱਖਾਂ ਨੇ ਸਰਹੰਦ ਦੇ ਉੱਤੇ ਕਬਜ਼ਾ ਕਰ ਲਿਆ ਆ, ਇਹ ਖਬਰ ਮਿਲਦੀ ਹੈ। ਆਓ ਇਸ ਸਾਰੀ ਖਬਰ ਦੇ ਪਿੱਛੇ ਕੀ ਖੇਡ ਵਾਪਰੀ ਹੈ, ਉਸ ਤੋਂ ਬਾਅਦ Bahadur Shah ਕੀ ਕਰਦਾ ਆ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ Bahadur Shah ਦੀ ਮਦਦ ਕੀਤੀ। Bahadur Shah ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਖਿਆ ਕਿ ਤੁਸੀਂ ਮੇਰੀ ਮਦਦ ਕਰੋ, ਹਿੰਦੁਸਤਾਨ ਦਾ ਰਾਜ ਮੈਨੂੰ ਦਵਾ ਦਿਓ। ਸਤਿਗੁਰ ਜੀ ਨੇ ਇਹਦੀ ਮਦਦ ਕੀਤੀ ਤੇ ਸ਼ਰਤ ਇਹ ਤੈਅ ਹੋਈ ਸੀਗੀ ਕਿ ਜਦੋਂ ਤੈਨੂੰ ਰਾਜ ਪ੍ਰਬੰਧ ਮਿਲ ਗਿਆ, ਜਿੰਨੇ ਵੀ ਗੁਰੂ ਘਰ ਦੇ ਦੋਸ਼ੀ ਹੈ, ਜਿਵੇਂ ਵਜ਼ੀਰ ਖਾਂ ਵਰਗੇ, ਮਲੇਰ ਕੋਟਲੇ ਦੇ ਨਵਾਬ ਵਰਗੇ ਜਾਂ ਹੋਰ ਕਈ, ਉਹ ਸਾਰੇ ਤੂੰ ਸਿੱਖਾਂ ਦੇ ਹਵਾਲੇ ਕਰਨੇ ਆ। Bahadur Shah ਉਦੋਂ ਤਾਂ ਮੰਨ ਗਿਆ ਸੀ, ਪਰ ਬਾਅਦ ਵਿੱਚੋਂ ਜਦੋਂ ਇਹਨੇ ਦੇਖਿਆ ਕਿ ਹੁਣ ਮੇਰੇ ਕੋਲ ਰਾਜ ਪ੍ਰਬੰਧ ਆ ਗਿਆ ਹੈ, ਮੈਂ ਬਾਦਸ਼ਾਹ ਬਣ ਗਿਆ ਹਾਂ, ਹੁਣ ਮੈਂ ਆਪਣੇ ਬੰਦਿਆਂ ਨਾਲ ਹੀ ਗੱਦਾਰੀ ਕਿਉਂ ਕਰਾਂ? ਸਤਿਗੁਰ ਜੀ ਨੇ ਇਹਦੇ ਅੰਦਰ ਨੂੰ ਨਾਪ ਲਿਆ ਕਿ ਇਹ ਅੰਦਰੋਂ ਹੁਣ ਕਪਟੀ ਹੋ ਰਿਹਾ ਆ। ਇਸ ਕਰਕੇ ਮਾਲਕ ਨੇ ਇਹਦੇ ਉੱਤੇ ਹੁਣ ਕੋਈ ਭਰੋਸਾ ਨਾ ਕੀਤਾ ਤੇ ਸਤਿਗੁਰ ਨੇ ਇਹਨੂੰ ਕਹਿ ਦਿੱਤਾ ਸੀਗਾ ਕਿ ਹੁਣ ਖਾਲਸਾ ਆਪਣੇ ਫੈਸਲੇ ਆਪ ਕਰੇਗਾ। Bahadur Shah ਦੱਖਣ ਵੱਲ ਨੂੰ ਚਲੇ ਗਿਆ। ਉਧਰ ਇਹਦਾ ਭਰਾ ਕਾਮ ਬਖਸ਼, ਉਹਨੇ ਇਹਦੀ ਵਿਰੋਧਤਾ ਕੀਤੀ ਹੋਈ ਸੀ, ਬਗਾਵਤ ਸ਼ੁਰੂ ਹੋਈ ਸੀ ਉਧਰਲੇ ਪਾਸੇ। ਸਤਿਗੁਰ ਨੰਦੇੜ ਸਾਹਿਬ ਵੱਲ ਚਲੇ ਗਏ, ਜਿੱਥੋਂ ਮੇਰੇ ਮਾਲਕ ਨੇ Baba Banda Singh Bahadur ਨੂੰ ਤੋਰਿਆ ਆ। ਇਹ ਹਲੇ ਦੱਖਣ 'ਚ ਵਿਚਰ ਰਿਹਾ ਸੀਗਾ ਤੇ ਇੱਧਰ Baba Banda Singh Bahadur ਨੇ ਦਿੱਲੀ ਨੂੰ ਪਾਰ ਕਰਕੇ ਕਈ ਇਲਾਕਿਆਂ ਦੇ ਉੱਤੇ ਆਪਣਾ ਸਿੱਕਾ ਜਮਾਉਣਾ ਸ਼ੁਰੂ ਕਰ ਦਿੱਤਾ। ਸੰਢੋਰਾ ਜਿੱਤ ਲਿਆ, ਸਮਾਣਾ ਜਿੱਤ ਲਿਆ, ਹੋਰ ਕਈ ਇਲਾਕੇ ਗੁਰੂ ਕੇ ਸਿੱਖ ਨੇ Baba Banda Singh Bahadur ਨੇ ਆਪਣੇ ਕਬਜ਼ੇ ਹੇਠ ਕਰ ਲਏ। ਹਾਂਜੀ, ਇਹ ਦੱਖਣ ਵੱਲ ਤੋਂ ਦਿੱਲੀ ਨੂੰ ਵਾਪਸ ਆ ਰਿਹਾ ਸੀਗਾ। ਜਦੋਂ ਇਹ ਜਮਰੋਲ ਦੇ ਕੋਲ ਪਹੁੰਚਿਆ ਨਾ Bahadur Shah, ਇਹਨੂੰ ਇੱਕ ਚਿੱਠੀ ਮਿਲਦੀ ਹੈ ਵਜ਼ੀਰ ਖਾਂ ਦੀ, ਸਰਹੰਦ ਦੇ ਨਵਾਬ ਦੀ। ਚਿੱਠੀ ਵਿੱਚ ਇਹ ਲਿਖਿਆ ਹੁੰਦਾ ਸੀਗਾ ਕਿ ਭਾਈ ਇੱਧਰ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਭੇਜਿਆ ਹੋਇਆ ਸਿੱਖ ਆਇਆ ਹੋਇਆ ਆ, ਉਸ ਖਾਲਸੇ ਨੇ ਸਾਡੇ ਆਲੇ ਦੁਆਲੇ ਦੇ ਕਈ ਇਲਾਕੇ ਜਿੱਤ ਲਏ ਐ, ਤੇ ਤੂੰ ਕੁਛ ਨਾ ਕੁਝ ਕਰ, ਆਪਾਂ ਉਹਨਾਂ ਨੂੰ ਰੋਕੀਏ। ਜੇ ਨਹੀਂ ਰੋਕਿਆ ਤੇ ਮੁਸ਼ਕਲ ਹੋ ਜਾਏਗੀ, ਫਿਰ ਉਹ ਸਮਾਂ ਦੂਰ ਨਹੀਂ ਹੈ ਜਦੋਂ ਸਿੱਖਾਂ ਨੇ ਸਰਹੰਦ ਉੱਤੇ ਅਤੇ ਲਾਹੌਰ ਉੱਤੇ ਵੀ ਆ ਕੇ ਕਬਜ਼ਾ ਕਰ ਲੈਣਾ ਹੈ। Bahadur Shah ਨੇ ਚਿੱਠੀ ਪੜ੍ਹੀ ਤੇ ਬੜਾ ਹੈਰਾਨ ਹੋਇਆ। Bahadur Shah ਨੇ ਆਪਣੇ ਆਲੇ ਦੁਆਲੇ ਜਿਹੜੇ ਸੀਗੇ ਹੋਰ ਕਈ ਸਿਪਾਹੀ ਇਹਦੇ ਸਰਹੰਦ ਦੇ ਆਲੇ ਦੁਆਲੇ ਵਾਲੇ, ਉਹਨਾਂ ਨੂੰ ਹਾਕਮਾਂ ਨੂੰ ਚਿੱਠੀਆਂ ਲਿਖੀਆਂ ਕਿ ਤੁਸੀਂ ਸਰਹੰਦ ਦੇ ਉੱਤੇ ਜਾ ਕੇ ਵਜ਼ੀਰ ਖਾਂ ਦੀ ਮਦਦ ਕਰੋ। ਇਹ ਥੋੜਾ ਹੋਰ ਅੱਗੇ ਆਇਆ, ਲਾਹੌਰ ਤੋਂ ਚਿੱਠੀ ਪਹੁੰਚ ਗਈ। ਉੱਥੇ ਵੀ ਚਿੱਠੀ ਵਿੱਚ ਇਹੀ ਲਿਖਿਆ ਹੋਇਆ ਕਿ ਸਿੱਖਾਂ ਨੇ ਆਲੇ ਦੁਆਲੇ ਸਾਡੇ ਕਈ ਇਲਾਕੇ ਫਤਿਹ ਕਰ ਲਏ ਆ, ਸਾਨੂੰ ਡਰ ਹੈ ਕਿਤੇ ਲਾਹੌਰ ਦੇ ਉੱਤੇ ਆ ਕੇ ਸਿੱਖ ਕਾਬਜ਼ ਨਾ ਹੋ ਜਾਵੇ। ਹੁਣ Bahadur Shah ਦੇ ਮਨ ਵਿੱਚ ਡਰ ਸੀ ਕਿਤੇ ਨਾ ਕਿਤੇ। ਡਰ ਇਹ ਸੀਗਾ ਕਿ ਮੈਂ ਗੁਰੂ ਕਲਗੀਧਰ ਪਾਤਸ਼ਾਹ ਨਾਲ ਜੋ ਵਾਅਦਾ ਕੀਤਾ ਸੀ ਉਹ ਪੂਰਾ ਨਾ ਕੀਤਾ। ਜੇ ਪੂਰਾ ਨਹੀਂ ਕੀਤਾ ਆ ਫਿਰ ਸਤਿਗੁਰ ਜੀ ਦਾ ਇਹ ਭੇਜਿਆ ਹੋਇਆ ਸਿੱਖ ਸ਼ਾਇਦ ਮੇਰੇ ਗੁਲਾਮੇ ਨੂੰ ਵੀ ਹੱਥ ਪਾ ਲਏਗਾ ਕਿ। ਜਿੱਥੋਂ ਤੱਕ ਮੈਨੂੰ ਉਮੀਦ ਹੈ ਕਿ ਇਹ ਸਰਹੰਦ ਦੇ ਉੱਤੇ ਤਾਂ ਜ਼ਰੂਰ ਕਬਜ਼ਾ ਆ ਕੇ ਕਰਨਗੇ ਕਰਨਗੇ ਹੀ, ਕਿਉਂਕਿ ਸਰਹੰਦ ਦੇ ਵਿੱਚ ਸਤਿਗੁਰ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਵਜ਼ੀਰ ਖਾਂ ਨੇ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸੀਗਾ। ਹੁਣ Bahadur Shah ਤੁਰਿਆ ਆ ਰਿਹਾ ਜੀ ਉੱਧਰੋਂ, ਇਹਨੇ ਹੋਰ ਆਪਣੇ ਆਲੇ ਦੁਆਲੇ ਨੂੰ ਚਿੱਠੀਆਂ ਭੇਜੀਆਂ, ਰਾਜਸਥਾਨ ਨੂੰ ਭੇਜੀਆਂ, ਰਾਜਪੂਤਾਨੇ ਨੂੰ ਭੇਜੀਆਂ, ਰਾਏਪੁਰ ਨੂੰ ਭੇਜੀਆਂ, ਜੋਧਪੁਰ ਨੂੰ ਭੇਜੀਆਂ। ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਤਕੜੀ ਫੌਜ ਬਣਾਵੋ ਤੇ ਜਿਹੜਾ ਇਹ ਗੁਰੂ ਕਾ ਸਿੱਖ ਬੰਦਾ ਸਿੰਘ ਬਹਾਦਰ ਆ ਰਿਹਾ ਆ ਉਹਦੇ ਉੱਤੇ ਕਬਜ਼ਾ ਕਰਕੇ ਉਹਨੂੰ ਖਤਮ ਕਰੋ ਕਿਸੇ ਵੀ ਤਰੀਕੇ ਦੇ ਨਾਲ। ਇੱਕ ਚਿੱਠੀ ਵਿੱਚ ਤਾਂ ਇਹ ਵੀ ਲਿਖਿਆ ਹੋਇਆ ਸੀਗਾ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਢੋਰੇ ਦੇ ਉੱਤੇ ਆ ਕੇ ਕਬਜ਼ਾ ਕੀਤਾ, ਉਦੋਂ 70,000 ਦੀ ਗਿਣਤੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਸੰਢੋਰੇ ਦੇ ਉੱਤੇ ਕਬਜ਼ਾ ਕਰਨ ਦਾ ਮਸਲਾ ਇਹ ਸੀਗਾ ਕਿ ਇੱਥੇ ਪੀਰ ਬੁੱਧੂ ਸ਼ਾਹ ਵਰਗੇ ਬੰਦਗੀ ਕਰਨ ਵਾਲਿਆਂ ਨੂੰ ਵੀ ਇਹਨਾਂ ਹਾਕਮਾਂ ਨੇ ਬਖਸ਼ਿਆ ਨਹੀਂ ਸੀਗਾ। ਤੇ ਸਤਿਗੁਰ ਨੇ ਕਿਹਾ ਸੀਗਾ ਬੰਦਾ ਸਿੰਘ ਬਹਾਦਰ ਨੂੰ ਕਿ ਜੇ ਪੰਜਾਬ ਜਾਏਗਾ ਸੰਢੋਰੇ ਜ਼ਰੂਰ ਜਾ ਕੇ ਆਈਂ। ਹੌਲੀ ਹੌਲੀ ਕਈ ਇਲਾਕਿਆਂ ਤੇ ਕਬਜ਼ਾ ਕਰਦੇ ਕਰਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਬੜੀ ਤਾਕਤਵਰ ਹੁੰਦੀ ਗਈ। ਬੜੇ ਹਾਕਮਾਂ ਨੂੰ ਮਾਰਿਆ, ਬੜਿਆਂ ਨੂੰ ਸੋਧਿਆ। ਫਿਰ ਅੱਜ ਦਾ ਦਿਨ ਆਇਆ 20 ਮਈ ਦਾ। 20 ਮਈ 1710 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੇ ਉੱਤੇ ਆ ਕੇ ਕਬਜ਼ਾ ਕਰ ਲਿਆ। ਜਦੋਂ ਸਰਹੰਦ ਉੱਤੇ ਕਬਜ਼ਾ ਹੋਇਆ, ਵਜ਼ੀਰ ਖਾਂ ਚੱਪੜ ਚਿੜੀ ਦੇ ਇਲਾਕੇ 'ਚ ਮਾਰਿਆ ਗਿਆ।
ਤੇ ਕਈਆਂ ਨੇ ਚਿੱਠੀ ਲਿਖ ਕੇ ਇਹ ਵੀ ਦੱਸਿਆ Bahadur Shah ਨੂੰ, ਜਿੱਥੇ ਵਜ਼ੀਰ ਖਾਂ ਮਾਰਿਆ ਗਿਆ ਨਾ, ਉੱਥੇ ਉਹਦਾ ਪੁੱਤ ਤੇ ਜਵਾਈ ਵੀ ਮਾਰੇ ਗਿਆ, ਇਹ ਖਬਰ ਵੀ ਫੈਲੀ ਹੋਈ ਹੈ। ਪਰ ਇਸ ਖਬਰ ਬਾਰੇ ਹਾਲੇ ਕੋਈ ਪੱਕੇ ਸਬੂਤ ਨਹੀਂ ਹੈ, ਪਰ ਖਬਰ ਜ਼ਰੂਰ ਫੈਲੀ ਹੋਈ ਹੈ। ਸੋ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੇ ਉੱਤੇ ਆਪਣਾ ਖਾਲਸਾਈ ਪਰਚਮ ਲਹਿਰਾ ਦਿੱਤਾ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇੱਥੇ ਸਾਹਿਬਜ਼ਾਦਿਆਂ ਦੇ ਡੁੱਲੇ ਹੋਏ ਖੂਨ ਨੂੰ ਜਿੱਥੇ ਪ੍ਰਣਾਮ ਕੀਤਾ, ਉੱਥੇ ਡੁੱਲੇ ਹੋਏ ਖੂਨ ਦਾ ਬਦਲਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਲਿੱਤਾ ਤੇ ਸਰਹੰਦ ਦੇ ਉੱਤੇ ਆ ਕੇ ਕਬਜ਼ਾ ਕਰ ਲਿਆ। ਸੋ ਅੱਜ ਦੇ ਦਿਨ ਨੂੰ ਜ਼ਰੂਰ ਚੇਤੇ ਰੱਖਿਓ, ਕਿਉਂਕਿ ਅੱਜ ਦੇ ਦਿਨ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਉੱਤੇ ਕਬਜ਼ਾ ਕੀਤਾ, ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਸਰਹੰਦ ਦੇ ਉੱਤੇ ਖਾਲਸਾਈ ਪਰਚਮ ਲਹਿਰਾਇਆ। ਫਿਰ ਇਸੇ ਸਰਹੰਦ ਦੀ ਧਰਤੀ ਦੇ ਉੱਤੇ ਹੀ ਰਾਜ ਕਾਇਮ ਕੀਤਾ ਤੇ ਗੁਰੂ ਨਾਨਕ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਮ ਦਾ ਸਿੱਕਾ ਤੇ ਮੋਹਰ ਵੀ ਜਾਰੀ ਕੀਤੀ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਇਹ ਕਬਜ਼ਾ ਹੋ ਗਿਆ ਆ ਸਰਹੰਦ ਤੇ। ਇਹ ਖਬਰ Bahadur Shah ਨੂੰ 20 ਮਈ 1710 ਈਸਵੀ ਨੂੰ ਮਿਲਦੀ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।